ਦੋਸਤੋ, ਅਕਸਰ ਹੀ ਜਦੋਂ ਬਚਪਨ ਵਿੱਚ ਕਿਸੇ ਬੱਚੇ ਦੇ ਮਾਪਿਓ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਆਪਣੇ ਬੱਚੇ ਨੂੰ ਪਾਲਣ ਲਈ ਦੂਸਰਾ ਵਿਆਹ ਕਰਵਾ ਲੈਂਦਾ ਏ, ਪਰ ਕਈ ਵਾਰ ਦੂਸਰੇ ਵਿਆਹ ਵਾਲੇ ਮਾਂ ਜਾਂ ਪਿਓ ਬੱਚੇ ਨਾਲ ਬਹੁਤ ਬੁਰਾ ਸਲੂਕ ਕਰਨ ਲੱਗ ਜਾਂਦੇ ਨੇ, ਜਿਸ ਨੂੰ ਲੈ ਕੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਨੌਜਵਾਨ ਤੁਹਾਨੂੰ ਸਾਧੂ ਦੇ ਭੇਸ ਵਿੱਚ ਦਿਖਾਈ ਦੇ ਰਿਹਾ ਹੈ, ਦਰਅਸਲ ਬਚਪਨ ਵਿੱਚ ਇਸ ਦੀ ਮਾਂ ਮਰ ਗਈ ਸੀ ਅਤੇ ਇਸ ਦੇ ਪਿਓ ਨੇ ਦੂਜਾ ਵਿਆਹ ਕਰਵਾ ਲਿਆ ਸੀ, ਪਰ ਇਸ ਦੀ ਮਤਰੇਈ ਮਾਂ ਇਸ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਸੀ, ਜਿਸ ਕਰਕੇ ਇਹ ਨੌਜਵਾਨ ਘਰੋਂ ਭੱਜ ਗਿਆ ਅਤੇ ਪੂਰੇ 22 ਸਾਲਾਂ ਬਾਅਦ ਆਪਣੇ ਪਿੰਡ ਖੈਰ ਮੰਗਣ ਲਈ ਆਇਆ। ਅਤੇ ਜਦੋਂ ਇਸ ਨੇ ਆਪਣੇ ਪਿੰਡ ਵਿੱਚ ਆ ਕੇ ਆਪਣੇ ਬਾਰੇ ਦੱਸਿਆ ਤਾਂ ਇਸ ਦਾ ਪਿਓ ਅਤੇ ਤਾਈਆਂ ਚਾਚੀਆਂ ਬਹੁਤ ਹੀ ਜ਼ਿਆਦਾ ਰੋਣ ਲੱਗੀਆਂ। ਦੇਖਦੇ ਹੀ ਦੇਖਦੇ ਸਾਰਾ ਪਿੰਡ ਇਕੱਠਾ ਹੋ ਗਿਆ ਅਤੇ ਬਹੁਤ ਹੀ ਭਾਵੁਕ ਹੋ ਕੇ ਸਾਰੇ ਰੋਣ ਲੱਗ ਪਏ। ਸੋ ਕਦੇ ਵੀ ਕਿਸੇ ਬੱਚੇ ਦੇ ਮਾਪਿਓ ਨਹੀਂ ਮਰਨੇ ਚਾਹੀਦੇ, ਕਿਉਂਕਿ ਜੋ ਮਾਪਿਓ ਨੇ ਆਪਣੇ ਬੱਚੇ ਨੂੰ ਲਾਡ ਲਡਾਉਣਾ ਹੁੰਦਾ ਹੈ ਉਹ ਕੋਈ ਦੂਸਰਾ ਨਹੀਂ ਲਡਾਉਂਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।